ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Modern Agriculture P B zero nine ਤੇ। ਅੱਜ ਦੀ ਵੀਡੀਓ ਦੇ ਵਿੱਚ ਜੋ ਆਪਾਂ ਗੱਲ ਕਰਨੀ ਹੈ ਕਿ ਆਪਾਂ ਆਮ ਤੌਰ ਤੇ ਵੱਡੇ ਪੱਧਰ ਤੇ ਘਰ ਦੇ ਵਿੱਚ ਖੰਡ ਦੀ ਵਰਤੋਂ ਕਰਦੇ ਹਾਂ। ਉਹ ਚਾਹ ਵਿੱਚ ਹੋਵੇ, ਦੁੱਧ ਵਿੱਚ ਹੋਵੇ, ਦਹੀਂ ਵਿੱਚ ਹੋਵੇ ਜਾਂ ਮਠਿਆਈਆਂ ਦੇ ਰੂਪ ਦੇ ਵਿੱਚ ਆਪਾਂ ਇਹਨੂੰ ਵਰਤਦੇ ਹਾਂ, ਪਰ ਇਹਦੇ ਸਿਹਤ ਪ੍ਰਤੀ ਜਿਹੜੇ ਨੁਕਸਾਨ ਨੇ ਉਹਦੇ ਤੋਂ ਆਪਾਂ ਅਣਜਾਣ ਹਾਂ। ਖੰਡ ਨੂੰ ਬਣਾਉਣ ਵੇਲੇ, ਰਿਫਾਈਨ ਕਰਨ ਵੇਲੇ ਜਿਹੜੇ ਕੈਮੀਕਲ ਇਹਦੇ ਵਿੱਚ ਪੰਜ ਪਾਏ ਜਾਂਦੇ ਨੇ, ਉਹਨਾਂ ਪੰਜਾਂ ਕੈਮੀਕਲਾਂ ਦਾ ਸਾਡੀ ਸਿਹਤ 'ਤੇ ਨੁਕਸਾਨ ਕੀ ਹੈ, ਇਹ ਸਾਰੀ ਵਿਚਾਰ ਅੱਜ ਆਪਾਂ ਕਰਨੀ ਹੈ। ਸੋ ਨਵੇਂ ਹੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਪੂਰੀ ਵੀਡੀਓ ਵੇਖਣ ਦਾ ਯਤਨ ਜ਼ਰੂਰ ਕਰਿਆ ਜੀ। ਖੰਡ ਨੂੰ ਬਣਾਉਣ ਵੇਲੇ ਰਿਫਾਈਨ ਕਰਨ ਦੇ ਲਈ ਕੁਝ ਕੈਮੀਕਲ ਵਰਤੇ ਜਾਂਦੇ ਨੇ। ਇਹਨਾਂ ਕੈਮੀਕਲਾਂ ਦੇ ਨਾਲ ਜਿੱਥੇ ਕੁਦਰਤੀ ਪੌਸ਼ਕ ਤੱਤ ਤੇ ਘੱਟ ਹੁੰਦੇ ਹੀ ਨੇ, ਨਾਲ ਦੀ ਨਾਲ ਸਾਡੀ ਸਿਹਤ 'ਤੇ ਵੀ ਬੜਾ ਮਾਰੂ ਅਸਰ ਹੁੰਦਾ ਹੈ। ਪਹਿਲਾਂ ਖੰਡ ਬਣਾਉਣ ਵੇਲੇ ਨੂੰ ਰਿਫਾਈਨ ਕਰਨ ਲਈ ਇਹਦੇ ਵਿੱਚ ਪਾਇਆ ਜਾਂਦਾ ਹੈ ਚੂਨਾ, ਕੈਲਸ਼ੀਅਮ ਹਾਈਡਰੋਕਸਾਈਡ। ਇਹ ਵਰਤਿਆ ਤਾਂ ਜਾਂਦਾ ਹੈ ਜੋ ਤਾਂ ਜੋ ਗੰਨੇ ਦੇ ਰਸ ਵਿੱਚ ਜਿਹੜੀ ਗੰਦਗੀ ਹੈ, ਮਿੱਟੀ ਜਾਂ ਅਣਜ਼ਰੂਰੀ ਜਿਹੜੇ ਕੰਟੈਂਟ ਤੱਤ ਨੇ ਉਹ ਵੱਖ ਹੋ ਸਕਣ, ਭਾਵ ਸਾਫ਼ ਹੋ ਸਕੇ, ਗੰਦਾ ਪਦਾਰਥ ਵੱਖ ਹੋ ਸਕੇ। ਪਰ ਇਹਨੂੰ ਵੱਧ ਮਾਤਰਾ ਦੇ ਵਿੱਚ ਖਾਣ ਦਾ ਨੁਕਸਾਨ ਹੈ ਪੇਟ ਦੇ ਵਿੱਚ ਜ਼ਖਮ ਤੇ ਹਾਜ਼ਮੇ ਦੀ ਸਮੱਸਿਆ ਵਰਗੇ ਰੋਗ ਇਹਦੇ ਨਾਲ ਪੈਦਾ ਹੋ ਜਾਂਦੇ ਨੇ। ਦੂਸਰਾ, ਇਹਨੂੰ ਬਣਾਉਣ ਵੇਲੇ ਸਲਫਰ ਡਾਈਆਕਸਾਈਡ ਪਾਈ ਜਾਂਦੀ ਹੈ। ਇਹ ਵੀ ਰਸ ਨੂੰ ਸਾਫ਼ ਕਰਨ ਅਤੇ ਰੰਗ ਨੂੰ ਸੁਧਾਰਨ ਦੇ ਲਈ ਵਰਤਿਆ ਜਾਂਦਾ ਹੈ। ਇਹਦੇ ਨਾਲ ਖੰਡ ਦਾ ਰੰਗ ਚਿੱਟਾ ਹੁੰਦਾ ਹੈ ਤੇ ਜਿਹੜੇ ਕੀਟਾਣੂ ਇਤਿਆਦਿ ਨੇ ਉਹ ਖਤਮ ਹੋ ਜਾਂਦੇ ਨੇ। ਪਰ ਇਹਨੂੰ ਵੱਧ ਮਾਤਰਾ ਦੇ ਵਿੱਚ ਖਾਣ ਦਾ ਨੁਕਸਾਨ ਇਹ ਹੈ ਕਿ ਸਾਹ ਲੈਣ ਦੇ ਵਿੱਚ ਮੁਸ਼ਕਲ, ਅਸਥਮਾ ਵਰਗੀਆਂ ਖਤਰਨਾਕ ਬਿਮਾਰੀਆਂ ਅਤੇ ਐਲਰਜੀ ਦਾ ਰੋਗ ਵੀ ਇਹਦੇ ਤੋਂ ਹੁੰਦਾ ਹੈ। ਤੀਸਰਾ, ਫਾਸਫੋਰਿਕ ਐਸਿਡ ਵਰਤਿਆ ਜਾਂਦਾ ਹੈ ਖੰਡ ਦੇ ਵਿੱਚ। ਇਹਦਾ ਨੁਕਸਾਨ ਇਹ ਹੈ ਕਿ ਇਹਨੂੰ ਵੱਧ ਮਾਤਰਾ ਦੇ ਵਿੱਚ ਖਾਣ ਨਾਲ ਅਨੇਕਾਂ ਹੀ ਪ੍ਰਕਾਰ ਦੀਆਂ ਦੰਦਾਂ ਦੀਆਂ ਸਮੱਸਿਆਵਾਂ, ਹੱਡੀਆਂ ਜਿਹੜੀਆਂ ਨੇ ਸਰੀਰ ਦੀਆਂ ਸਾਡੀਆਂ, ਉਹ ਕਮਜ਼ੋਰ ਹੋ ਜਾਂਦੀਆਂ ਨੇ। ਚੌਥਾ ਜਿਹੜਾ ਵਰਤਿਆ ਜਾਂਦਾ ਹੈ ਐਕਟੀਵੇਟਿਡ ਕਾਰਬਨ, ਇਹਦੇ ਨਾਲ ਵੀ ਉਹਦਾ ਰੰਗ ਸੁਧਾਰਿਆ ਜਾਂਦਾ ਹੈ। ਆਮ ਤੌਰ 'ਤੇ ਹੈ ਤੇ ਸੁਰੱਖਿਅਤ, ਪਰ ਲੋੜੋਂ ਵੱਧ ਖਾਣ ਦੇ ਨਾਲ ਪੇਟ ਦੀਆਂ ਕਈ ਬਿਮਾਰੀਆਂ ਇਹਦੇ ਨਾਲ ਹੋ ਜਾਂਦੀਆਂ ਨੇ। ਪੰਜਵਾਂ, ਫਲੋਕਿਊਲੈਂਟ ਕੈਮੀਕਲ ਵਰਤਿਆ ਜਾਂਦਾ ਹੈ। ਇਹਦੇ ਨਾਲ ਨੁਕਸਾਨ ਇਹ ਹੁੰਦਾ ਹੈ ਕਿ ਵੱਧ ਖਾਣ ਦੇ ਨਾਲ ਅਲਸਰ ਜਾਂ ਪੇਟ ਦੀਆਂ ਹੋਰ ਬਿਮਾਰੀਆਂ ਇਹਦੇ ਨਾਲ ਹੋ ਜਾਂਦੀਆਂ ਨੇ। ਸੋ ਜਾਣੇ ਅਣਜਾਣੇ ਦੇ ਵਿੱਚ ਜਿਹੜੀ ਖੰਡ ਆਪਾਂ ਵਰਤਦੇ ਪਏ ਹਾਂ, ਉਹਦੇ ਬਹੁਤ ਵੱਡੇ ਨੁਕਸਾਨ ਨੇ ਸਾਡੀ ਸਿਹਤ ਦੇ ਪ੍ਰਤੀ।
ਇਹ ਰਿਫਾਈਨ ਕਰਨ ਵੇਲੇ ਖੰਡ ਵਿੱਚ ਵਰਤੇ ਜਾਣ ਵਾਲੇ ਇਹ ਸਾਰੇ ਹੀ ਕੈਮੀਕਲ ਜਿਹੜੇ ਨੇ, ਉਹ ਕੁਦਰਤੀ ਪੌਸ਼ਕ ਤੱਤ ਤੇ ਘੱਟ ਕਰਦੇ ਹੀ ਨੇ, ਪਰ ਸਾਡੀ ਸਿਹਤ ਨਾਲ ਵੀ ਖਿਲਵਾੜ ਹੈ। ਵੱਧ ਖਾਣ ਨਾਲ ਸਿਹਤ ਦੇ ਵਿੱਚ ਨੁਕਸਾਨ ਜੋ ਪੈਦਾ ਹੁੰਦੇ ਨੇ, ਪੇਟ, ਦੰਦ, ਹੱਡੀਆਂ, ਸਾਹ ਲੈਣ ਵਿੱਚ ਮੁਸ਼ਕਲ, ਐਲਰਜੀ ਇਤਿਆਦਿ ਦਾ ਖਤਰਾ ਵੱਧਦਾ ਹੈ। ਇਹਦੇ ਮੁਕਾਬਲੇ ਜਿਹੜਾ ਗੁੜ ਹੈ, ਉਹ ਘੱਟ ਰਿਫਾਈਨ ਕੀਤਾ ਅਤੇ ਕੁਦਰਤੀ ਹੈ। ਸੋ ਭਲਾ ਹੋਵੇ ਜੇਕਰ ਆਪਾਂ ਗੁੜ ਨੂੰ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦਾ ਹਿੱਸਾ ਬਣਾਈਏ। ਇਹਦੇ ਫਾਇਦੇ ਅਨੇਕ ਨੇ। ਇੱਕ ਤੇ ਹਾਜ਼ਮਾ ਸੁਧਾਰਦਾ ਹੈ, ਖਾਣੇ ਤੋਂ ਬਾਅਦ ਥੋੜ੍ਹਾ ਖਾਣ ਨਾਲ ਪੇਟ ਸਾਫ਼ ਰਹਿੰਦਾ ਹੈ, ਲੋਹੇ ਦੀ ਕਮੀ ਦੂਰ ਕਰਦਾ ਹੈ, ਸਰੀਰ ਨੂੰ ਊਰਜਾ ਦਿੰਦਾ ਹੈ, ਇਮਿਊਨ ਸਿਸਟਮ ਨੂੰ ਮਜ਼ਬੂਤ ਕਰਦਾ ਹੈ, ਸਰਦੀਆਂ ਦੇ ਵਿੱਚ ਲਾਭਦਾਇਕ ਹੈ, ਸਰੀਰ ਨੂੰ ਗਰਮੀ ਦਿੰਦਾ ਹੈ, ਦਿਲ ਲਈ ਫਾਇਦੇਮੰਦ ਹੈ, ਸੀਮਿਤ ਮਾਤਰਾ ਦੇ ਵਿੱਚ ਖਾਧਾ ਖੂਨ ਦੀ ਸਫਾਈ ਕਰਦਾ ਹੈ। ਇਹ ਕੁਦਰਤੀ ਮਿੱਠਾ ਹੈ, ਖੰਡ ਵਾਂਗ ਨੁਕਸਾਨਦਾਇਕ ਨਹੀਂ। ਸੋ ਥੋੜ੍ਹਾ ਜਿਹਾ ਸੁਚੇਤ ਹੋਈਏ ਆਪਣੀ ਸਿਹਤ ਪ੍ਰਤੀ। ਸੋ ਜਾਣੇ ਅਣਜਾਣੇ ਦੇ ਵਿੱਚ ਜਿਸ ਖੰਡ ਨੂੰ ਆਪਾਂ ਖਾ ਰਹੇ ਹਾਂ, ਉਹ ਸਾਡੀ ਸਿਹਤ ਲਈ ਬਹੁਤ ਵੱਡਾ ਨੁਕਸਾਨ ਕਰਦੀ ਪਈ ਹੈ। ਇਸੇ ਪ੍ਰਕਾਰ ਹੀ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੁੰਦੇ ਰਹਾਂਗੇ। ਸਤਿਗੁਰੂ ਸਾਰਿਆਂ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਅਤੇ ਸ਼ੇਅਰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।